ਕਾਜਲ ਸਵੇਰੇ ਉੱਠ ਕੇ ਆਪਣੀ ਛੋਟੀ ਜਿਹੀ ਧੀ ਲਈ ਦੁੱਧ ਗਰਮ ਕਰਨ ਰਸੋਈ ਵਿੱਚ ਗਈ। ਇਹ ਦੇਖ ਕੇ ਹੈਰਾਨ ਰਹਿ ਗਈ ਕਿ ਸੱਸ ਨੇ ਫਰਿੱਜ ਨੂੰ ਤਾਲਾ ਲਾ ਰੱਖਿਆ ਸੀ। ਉਹ ਆਪਣੀ ਸੱਸ ਦੇ ਕਮਰੇ ਵਿੱਚ ਚਾਬੀ ਲੈਣ ਗਈ ਤਾਂ ਨਿਹਾਲ ਕੌਰ ਆਰਾਮ ਨਾਲ ਸੋਫੇ ਤੇ ਬੈਠੀ ਚਾਹ ਪੀ ਰਹੀ ਸੀ। ਉਹ ਹੌਲੀ ਦੇਣੇ ਬੋਲੀ, ਮੰਮੀ ਜੀ, ਫਰਿੱਜ ਨੂੰ ਤਾਲਾ ਲੱਗਿਆ, ਫਰਿੱਜ ਦੀ ਚਾਬੀ ਦੇ ਦਿਓ, ਮੈਂ ਪੀਹੂ ਲਈ ਦੁੱਧ ਗਰਮ ਕਰਨਾ ਹੈ। ਅੱਗੋਂ ਉਹ ਕਹਿਣ ਲੱਗੀ, ਅਸੀਂ ਤੇਰੀ ਕੁੜੀ ਦਾ ਠੇਕਾ ਨਹੀਂ ਲੈ ਰੱਖਿਆ, ਤੂੰ ਆਪਣੀ ਧੀ ਨੂੰ ਲੈ ਕੇ ਪੇਕੇ ਚਲੀ ਜਾ, ਅਸੀਂ ਆਪਣੇ ਪੁੱਤ ਦਾ ਖਰਚਾ ਪਾਣੀ ਸੰਭਾਲ ਲਵਾਂਗੇ, ਪਰ ਤੇਰਾ ਤੇ ਤੇਰੀ ਧੀ ਦਾ ਖਰਚਾ ਅਸੀਂ ਨਹੀਂ ਚੱਕ ਸਕਦੇ। ਇਹ ਗੱਲ ਸੁਣਦੇ ਹੀ ਕਾਜਲ ਦੇ ਪੈਰਾਂ ਥੱਲੋਂ ਜ਼ਮੀਨ ਸਰਕ ਗਈ। 4 ਮਹੀਨੇ ਪਹਿਲਾਂ ਤੱਕ ਸਭ ਕੁਝ ਠੀਕ-ਠਾਕ ਸੀ। ਇਹੀ ਦਾਦੀ ਆਪਣੀ ਪੋਤੀ ਤੇ ਜਾਨ ਛਿੜਕਦੀ ਸੀ ਤੇ ਅੱਜ ਕਿਵੇਂ ਬੇਗਾਨਿਆਂ ਵਾਂਗ ਕਰ ਰਹੀ ਹੈ। 4 ਮਹੀਨੇ ਪਹਿਲਾਂ ਪ੍ਰਦੀਪ ਇੱਕ ਸੜਕ ਹਾਦਸੇ ਵਿੱਚ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ ਸੀ। ਪ੍ਰਦੀਪ ਦੀ ਹਾਲਤ ਦੇਖ ਕੇ ਕਾਜਲ ਤੇ ਤਾਂ ਮੰਨੋ ਦੁੱਖਾਂ ਦਾ ਪਹਾੜ ਹੀ ਟੁੱਟ ਪਿਆ। ਹੌਲੀ-ਹੌਲੀ ਇਲਾਜ ਤੋਂ ਬਾਅਦ ਉਹ ਠੀਕ ਤਾਂ ਹੋ ਗਿਆ, ਪਰ ਹਜੇ ਤੱਕ ਮੰਜੇ ਤੇ ਹੀ ਸੀ, ਜਿਸ ਦੀ ਵਜ੍ਹਾ ਕਰਕੇ ਉਹ ਕੰਮ ਤੇ ਨਹੀਂ ਸੀ ਜਾ ਪਾ ਰਿਹਾ ਤੇ ਘਰ ਚਲਾਉਣ ਦੀ ਪੂਰੀ ਜ਼ਿੰਮੇਵਾਰੀ ਗੁਰਦੇਵ ਸਿੰਘ ਤੇ ਆ ਗਈ ਸੀ। ਉਹਨਾਂ ਨੂੰ ਚੰਗੀ ਖਾਸੀ ਪੈਨਸ਼ਨ ਮਿਲਦੀ ਸੀ ਤੇ ਘਰ ਖਰਚ ਚਲਾਉਣ ਤੋਂ ਬਾਅਦ ਵੀ ਕਾਫੀ ਰੁਪਏ ਬਚ ਜਾਂਦੇ ਸਨ, ਪਰ ਫਿਰ ਵੀ ਨਿਹਾਲ ਕੌਰ ਨੂੰ ਨੂੰਹ ਤੇ ਪੋਤੀ ਦਾ ਖਰਚਾ ਭਾਰੀ ਲੱਗਣ ਲੱਗਿਆ ਸੀ। ਉਹਨਾਂ ਨੇ ਜਾਣ-ਬੁੱਝ ਕੇ ਕਾਜਲ ਨੂੰ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ ਤਾਂ ਕਿ ਉਹ ਆਪਣੀ ਧੀ ਦੇ ਨਾਲ ਘਰ ਛੱਡ ਕੇ ਪੇਕੇ ਚਲੀ ਜਾਵੇ। ਕਾਜਲ ਅਜਿਹੀ ਹਾਲਤ ਵਿੱਚ ਆਪਣੇ ਪਤੀ ਨੂੰ ਛੱਡ ਕੇ ਕਿਵੇਂ ਜਾ ਸਕਦੀ ਸੀ ਤੇ ਉਸਦੇ ਪੇਕਿਆਂ ਵਿੱਚ ਵੀ ਅਜਿਹਾ ਕੋਈ ਨਹੀਂ ਸੀ ਜੋ ਉਸਦਾ ਸਾਥ ਦਿੰਦਾ। ਉਸਦੀ ਮਾਂ ਨੇ ਤਾਂ ਉਸਨੂੰ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਹੁਣ ਪੇਕਿਆਂ ਵਿੱਚ ਤੇਰੇ ਭਰਾ ਭਾਬੀ ਘਰ ਪਰਿਵਾਰ ਦਾ ਖਰਚਾ ਚਲਾਉਂਦੇ ਨੇ, ਤਾਂ ਤੂੰ ਆਪਣੀ ਪਰੇਸ਼ਾਨੀ ਆਪ ਹੀ ਸੁਲਝਾ। ਕਾਜਲ ਨਿਹਾਲ ਕੌਰ ਦੀਆਂ ਗੱਲਾਂ ਸੁਣ ਕੇ ਉਸਦੇ ਸਾਹਮਣੇ ਹੈਰਾਨੀ ਨਾਲ ਖੜ੍ਹੀ ਰਹਿ ਗਈ। ਫਿਰ ਉਹ ਹੌਲੀ ਜਿਹੇ ਬੋਲੀ, ਪਰ ਮੰਮੀ ਜੀ, ਪ੍ਰਦੀਪ ਠੀਕ ਹੋ ਜਾਣਗੇ ਤਾਂ ਫਿਰ ਤੋਂ ਕੰਮ ਕਰਨ ਲੱਗਣਗੇ। ਮੈਂ ਆਪਣੀ ਛੋਟੀ ਜਿਹੀ ਧੀ ਨੂੰ ਲੈ ਕੇ ਕਿੱਥੇ ਜਾਵਾਂ? ਉਸਦੀ ਸੱਸ ਗੁੱਸੇ ਵਿੱਚ ਕਹਿਣ ਲੱਗੀ, ਉਹ ਸਭ ਮੈਨੂੰ ਨਹੀਂ ਪਤਾ, ਤੂੰ ਜਾਂ ਤਾਂ ਇਹ ਘਰ ਛੱਡ ਕੇ ਚਲੀ ਜਾ ਜਾਂ ਆਪਣਾ ਖਰਚਾ ਆਪ ਚੱਕ, ਆਪਣਾ ਰਾਸ਼ਨ ਆਪ ਲਿਆ ਤੇ ਆਪਣੀ ਰੋਟੀ ਪਕਾ, ਅਸੀਂ ਹੁਣ ਹੋਰ ਤੇਰਾ ਖਰਚਾ ਨਹੀਂ ਚੱਕ ਸਕਦੇ। ਕਾਜਲ ਪਰੇਸ਼ਾਨ ਹੋ ਗਈ। ਇੱਕ ਤਰ੍ਹਾਂ ਨਾਲ ਸੱਸ ਦੇ ਸਾਹਮਣੇ ਹਾੜੇ ਕੱਢਦੀ ਹੋਈ ਬੋਲੀ, ਮੰਮੀ ਜੀ, ਮੈਂ ਵੀ ਕਿਤੇ ਦੂਰ ਜਾ ਕੇ ਨੌਕਰੀ ਨਹੀਂ ਕਰ ਸਕਦੀ, ਕਿਉਂਕਿ ਪੀਹੂ ਵੀ ਹਜੇ ਬਹੁਤ ਛੋਟੀ ਹੈ ਤੇ ਪ੍ਰਦੀਪ ਦੀ ਦੇਖਭਾਲ ਵੀ ਮੈਨੂੰ ਕਰਨੀ ਪੈਂਦੀ ਹੈ। ਸਾਡੇ ਕੋਲ ਜੋ ਵੀ ਜਮ੍ਹਾਂ ਪੂੰਜੀ ਸੀ ਉਹ ਪ੍ਰਦੀਪ ਦੇ ਇਲਾਜ ਵਿੱਚ ਖਰਚ ਹੋ ਗਈ ਹੈ ਤੇ ਹੁਣ ਮੇਰੇ ਹੱਥ ਬਿਲਕੁਲ ਖਾਲੀ ਨੇ।
ਪ੍ਰਦੀਪ ਵੀ ਕਮਰੇ ਵਿੱਚ ਪਿਆ ਸਭ ਕੁਝ ਸੁਣ ਰਿਹਾ ਸੀ। ਉਸਨੇ ਆਪਣੀ ਮਾਂ ਨੂੰ ਬੁਲਾਇਆ ਤੇ ਕਹਿਣ ਲੱਗਾ, ਮੰਮੀ, ਇਹ ਤੁਸੀਂ ਕੀ ਕਹਿ ਰਹੇ ਹੋ? ਉਹ ਮੇਰੀ ਪਤਨੀ ਹੈ। ਅਜਿਹੇ ਸਮੇਂ ਵਿੱਚ ਤੁਹਾਨੂੰ ਉਸ ਨੂੰ ਸੰਭਾਲਣਾ ਚਾਹੀਦਾ ਹੈ, ਪਰ ਤੁਸੀਂ ਤਾਂ। ਨਿਹਾਲ ਕੌਰ ਮੂੰਹ ਬਣਾਉਂਦੇ ਹੋਏ ਕਹਿਣ ਲੱਗੀ, ਮੈਂ ਇੱਥੇ ਸਾਰਿਆਂ ਨੂੰ ਸੰਭਾਲਣ ਲਈ ਨਹੀਂ ਬੈਠੀ। ਬੁਢਾਪੇ ਵਿੱਚ ਅਸੀਂ ਤੈਨੂੰ ਸੰਭਾਲ ਰਹੇ ਹਾਂ, ਉਹੀ ਬਹੁਤ ਹੈ। ਕਾਜਲ ਨੂੰ ਕਹਿ ਦੇ ਕਿ ਉਹ ਇੱਥੋਂ ਚਲੀ ਜਾਵੇ। ਜਦੋਂ ਤੂੰ ਜੌਬ ਕਰਨ ਲੱਗੇਗਾ ਤਾਂ ਫਿਰ ਉਹ ਇੱਥੇ ਆ ਸਕਦੀ ਹੈ, ਪਰ ਜਿੰਨਾ ਚਿਰ ਤੇਰਾ ਇਲਾਜ ਚੱਲ ਰਿਹਾ ਓਨੀ ਦੇਰ ਅਸੀਂ ਤੇਰੀ ਕੁੜੀ ਤੇ ਘਰਵਾਲੀ ਦਾ ਖਰਚਾ ਨਹੀਂ ਚੱਕ ਸਕਦੇ। ਪ੍ਰਦੀਪ ਦੀਆਂ ਅੱਖਾਂ ਵਿੱਚ ਵੀ ਮਜਬੂਰੀ ਦੇ ਕਾਰਨ ਹੰਝੂ ਆ ਗਏ। ਉਹ ਸਮਝ ਨਹੀਂ ਸੀ ਪਾ ਰਿਹਾ ਕਿ ਮੁਸ਼ਕਿਲ ਸਮੇਂ ਵਿੱਚ ਉਸਦੀ ਮਾਂ ਅਜਿਹਾ ਕਿਉਂ ਕਰ ਰਹੀ ਹੈ। ਉਹ ਜ਼ਿਆਦਾ ਨਹੀਂ ਸੀ ਬੋਲਣਾ ਚਾਹੁੰਦਾ ਕਿਉਂਕਿ ਗੱਲ ਹੋਰ ਵੀ ਵਿਗੜ ਜਾਂਦੀ। ਇੱਧਰ ਮੁੰਡੇ ਨੂੰ ਖਰੀਆਂ ਖੋਟੀਆਂ ਸੁਣਾਉਣ ਤੋਂ ਬਾਅਦ ਨਿਹਾਲ ਕੌਰ ਫਟਾਫਟ ਗਈ ਤੇ ਰਸੋਈ ਨੂੰ ਵੀ ਤਾਲਾ ਮਾਰ ਦਿੱਤਾ। ਇਹ ਦੇਖ ਕੇ ਕਾਜਲ ਦਾ ਦਿਲ ਫਟਣ ਲੱਗਿਆ। ਅੱਜ ਸਵੇਰੇ ਤੋਂ ਹੀ ਕਾਜਲ ਤੇ ਉਸਦੀ ਧੀ ਦੋਨੋਂ ਭੁੱਖੀਆਂ ਸੀ ਤੇ ਗੁਰਦੇਵ ਸਿੰਘ ਰਾਤ ਦਾ ਕਿਸੇ ਰਿਸ਼ਤੇਦਾਰ ਦੇ ਘਰ ਗਿਆ ਹੋਇਆ ਸੀ। ਉਸ ਨੂੰ ਆਉਣ ਵਿੱਚ ਹਜੇ 5 ਦਿਨ ਹੋਰ ਲੱਗ ਜਾਣੇ ਸੀ। ਇਸ ਗੱਲ ਦਾ ਫਾਇਦਾ ਨਿਹਾਲ ਕੌਰ ਚੱਕ ਰਹੀ ਸੀ। ਕਾਜਲ ਕਾਫੀ ਪਰੇਸ਼ਾਨ ਹੋ ਗਈ। ਉਸ ਨੂੰ ਸਮਝ ਨਹੀਂ ਸੀ ਆ ਰਿਹਾ ਕਿ ਉਹ ਕੀ ਕਰੇ। ਉਸਨੇ ਨਿਹਾਲ ਕੌਰ ਨੂੰ ਕਿਹਾ, ਠੀਕ ਹੈ ਮੰਮੀ ਜੀ, ਜੇ ਤੁਸੀਂ ਸਾਡਾ ਖਰਚਾ ਨਹੀਂ ਚੱਕਣਾ ਚਾਹੁੰਦੇ ਤਾਂ ਮੈਂ ਹੀ ਕੋਈ ਕੰਮ ਕਰ ਲੈਂਦੀ ਹਾਂ, ਪਰ ਮੈਂ ਘਰ ਛੱਡ ਕੇ ਤਾਂ ਬਿਲਕੁਲ ਨਹੀਂ ਜਾਊਂਗੀ, ਕਿਉਂਕਿ ਇਸ ਘਰ ਵਿੱਚ ਮੇਰਾ ਵੀ ਓਨਾ ਹੀ ਅਧਿਕਾਰ ਬਣਦਾ ਜਿੰਨਾ ਕਿ ਤੁਹਾਡਾ। ਹੁਣ ਤਾਂ ਮੈਂ ਕੰਮ ਲੱਭਣ ਜਾ ਰਹੀ ਹਾਂ, ਪਰ ਵਾਪਸ ਸ਼ਾਮ ਨੂੰ ਘਰ ਹੀ ਆਊਂਗੀ। ਇੰਨਾ ਕਹਿ ਕੇ ਉਹ ਪੀਹੂ ਨੂੰ ਗੋਦੀ ਚੱਕ ਮੁਹੱਲੇ ਵਿੱਚ ਨਿਕਲ ਗਈ। ਜਾਂਦੀ ਜਾਂਦੀ ਸੋਚ ਰਹੀ ਸੀ ਕਿ ਮੈਨੂੰ ਇਸ ਮੁਹੱਲੇ ਵਿੱਚ ਕੌਣ ਕੰਮ ਦਊਗਾ, ਪਰ ਉਸ ਤੋਂ ਆਪਣੀ ਧੀ ਦੀ ਭੁੱਖ ਬਰਦਾਸ਼ਤ ਨਹੀਂ ਸੀ ਹੋ ਰਹੀ। ਉਹ ਆਪ ਤਾਂ ਭਾਵੇਂ ਭੁੱਖੀ ਰਹਿ ਵੀ ਲੈਂਦੀ, ਪਰ ਆਪਣੀ ਧੀ ਨੂੰ ਭੁੱਖਾ ਕਿਵੇਂ ਰਹਿਣ ਦਿੰਦੀ। ਇਸ ਲਈ ਉਹ ਘਰ ਘਰ ਜਾ ਕੇ ਪੁੱਛਣ ਲੱਗੀ, ਕਿਸੇ ਨੂੰ ਝਾੜੂ ਪੋਚਾ ਲਗਵਾਉਣ ਵਾਲੀ ਚਾਹੀਦੀ ਹੋਵੇ ਤਾਂ ਮੈਨੂੰ ਜ਼ਰੂਰ ਦੱਸਿਓ, ਮੈਂ ਇਹ ਕੰਮ ਕਰ ਦੇਵਾਂਗੀ। ਥੋੜ੍ਹੀ ਦੇਰ ਬਾਅਦ ਹੀ ਨਿਹਾਲ ਕੌਰ ਦੀ ਇੱਕ ਗਵਾਂਢਣ ਭੱਜਦੇ ਹੋਏ ਉਹਨਾਂ ਦੇ ਘਰ ਆਈ ਤੇ ਕਹਿਣ ਲੱਗੀ, ਨਿਹਾਲ ਕੌਰ, ਤੇਰੀ ਨੂੰਹ ਤਾਂ ਪਾਗਲ ਹੋ ਗਈ ਹੈ। ਉਹ ਲੋਕਾਂ ਦੇ ਘਰਾਂ ਵਿੱਚ ਜਾ ਕੇ ਝਾੜੂ ਪੋਚਾ ਕਰਨ ਦੇ ਕੰਮ ਬਾਰੇ ਪੁੱਛ ਰਹੀ ਹੈ। ਤੁਹਾਡੇ ਕੋਲ ਪੈਸੇ ਦੀ ਕੀ ਕਮੀ ਹੈ ਜੋ ਤੇਰੀ ਨੂੰਹ ਨੂੰ ਇਸ ਤਰ੍ਹਾਂ ਕੰਮ ਲੱਭਣ ਲਈ ਨਿਕਲਣਾ ਪੈ ਰਿਹਾ ਹੈ? ਪਤੀ ਬਿਮਾਰ ਹੋਣ ਕਰਕੇ ਉਸ ਨੂੰ ਕਿਤੇ ਕੋਈ ਸਦਮਾ ਤਾਂ ਨਹੀਂ ਲੱਗ ਗਿਆ? ਗਵਾਂਢਣ ਦੀਆਂ ਗੱਲਾਂ ਸੁਣ ਕੇ ਨਿਹਾਲ ਕੌਰ ਨੂੰ ਕੋਈ ਉੱਤਰ ਨਹੀਂ ਸੀ ਲੱਭ ਰਿਹਾ। ਉਧਰ ਗੁਰਦੇਵ ਸਿੰਘ ਕੋਲ ਵੀ ਮੁਹੱਲੇ ਦੇ ਕਈ ਲੋਕਾਂ ਦੇ ਫੋਨ ਆਉਣ ਲੱਗੇ। ਸਾਰੇ ਕਹਿਣ ਲੱਗੇ, ਗੁਰਦੇਵ ਸਿੰਘ, ਤੇਰੀ ਨੂੰਹ ਨੂੰ ਅੱਜ ਕੀ ਹੋ ਗਿਆ? ਤੈਨੂੰ ਤਾਂ ਚੰਗੀ ਖਾਸੀ ਪੈਨਸ਼ਨ ਮਿਲਦੀ ਹੈ, ਤੁਹਾਡੇ ਕੋਲ ਤਾਂ ਜ਼ਮੀਨ ਜਾਇਦਾਦ ਵੀ ਹੈ। ਇੰਨੀ ਸੰਪਤੀ ਹੁੰਦੇ ਹੋਏ ਵੀ ਤੇਰੀ ਨੂੰਹ ਮਾਮੂਲੀ ਝਾੜੂ ਪੋਚੇ ਦਾ ਕੰਮ ਮੰਗਣ ਲਈ ਲੋਕਾਂ ਦੇ ਘਰ ਘਰ ਭਟਕ ਰਹੀ ਹੈ।
ਹੋਰ ਤਾਂ ਹੋਰ ਤੇਰੀ ਛੋਟੀ ਜਿਹੀ ਪੋਤੀ ਵੀ ਉਸਦੀ ਗੋਦੀ ਵਿੱਚ ਬਿਲਕ ਰਹੀ ਹੈ। ਇਹ ਸੁਣ ਕੇ ਗੁਰਦੇਵ ਸਿੰਘ ਦੰਗ ਰਹਿ ਗਿਆ ਕਿ ਆਖਿਰ 2 ਦਿਨ ਪਹਿਲਾਂ ਤਾਂ ਸਭ ਕੁਝ ਠੀਕ-ਠਾਕ ਸੀ, ਫਿਰ ਅਚਾਨਕ ਘਰ ਵਿੱਚ ਅਜਿਹਾ ਕੀ ਹੋ ਗਿਆ। ਉਸਨੇ ਫਟਾਫਟ ਨਿਹਾਲ ਕੌਰ ਨੂੰ ਫੋਨ ਕਰਕੇ ਸਵਾਲ ਜਵਾਬ ਕਰਨੇ ਸ਼ੁਰੂ ਕਰ ਦਿੱਤੇ। ਨਿਹਾਲ ਕੌਰ ਦੇ ਹੱਥ ਪੈਰ ਫੁੱਲਣ ਲੱਗੇ। ਉਸਨੇ ਤਾਂ ਸੋਚਿਆ ਵੀ ਨਹੀਂ ਸੀ ਕਿ ਘਰ ਦਾ ਮਾਮਲਾ ਇਸ ਤਰ੍ਹਾਂ ਮਹੱਲੇ ਵਿੱਚ ਫੈਲ ਜਾਊਗਾ। ਉਹ ਉਸੇ ਵਕਤ ਬਾਹਰ ਨਿਕਲੀ, ਕਾਜਲ ਨੂੰ ਲੱਭਿਆ ਤੇ ਖਿੱਚ ਕੇ ਘਰ ਲੈ ਆਈ। ਫਿਰ ਗੁੱਸੇ ਵਿੱਚ ਕਹਿਣ ਲੱਗੀ, ਇਸ ਤਰ੍ਹਾਂ ਮਹੱਲੇ ਵਿੱਚ ਸਾਡੀ ਇੱਜ਼ਤ ਕਿਉਂ ਉਛਾਲ ਰਹੀ ਹੈ? ਕਾਜਲ ਹੌਲੀ ਦੇਣੇ ਬੋਲੀ, ਮੈਂ ਤੇ ਮੇਰੀ ਧੀ ਸਵੇਰ ਦੀਆਂ ਭੁੱਖੀਆਂ, ਮੇਤੋਂ ਮੇਰੀ ਧੀ ਦਾ ਰੋਣਾ ਬਰਦਾਸ਼ਤ ਨਾ ਹੋਇਆ। ਤੁਸੀਂ ਤਾਂ ਰਸੋਈ ਨੂੰ ਜਿੰਦਾ ਮਾਰ ਦਿੱਤਾ ਸੀ, ਤਾਂ ਮੈਨੂੰ ਉਸਦੀ ਭੁੱਖ ਮਿਟਾਉਣ ਲਈ ਕੋਈ ਨਾ ਕੋਈ ਕੰਮ ਤਾਂ ਕਰਨਾ ਹੀ ਪੈਣਾ ਸੀ। ਜ਼ਿਆਦਾ ਦੂਰ ਮੈਂ ਜਾ ਨਹੀਂ ਸੀ ਸਕਦੀ, ਤਾਂ ਮੈਨੂੰ ਜੋ ਠੀਕ ਲੱਗਿਆ ਮੈਂ ਉਹੀ ਕਰ ਰਹੀ ਹਾਂ। ਘੱਟੋ ਘੱਟ ਖੁਦ ਕਮਾ ਕੇ ਲਿਆਉਂਗੀ ਤਾਂ ਆਤਮ ਸਨਮਾਨ ਦੇ ਨਾਲ ਰੋਟੀ ਤਾਂ ਖਾ ਸਕੂੰਗੀ। ਇਸ ਤਰ੍ਹਾਂ ਤੁਹਾਡੇ ਤਾਨੇ ਤਾਂ ਨਹੀਂ ਸੁਣਨੇ ਪੈਣਗੇ ਕਿ ਮੈਂ ਤੁਹਾਡੇ ਪਤੀ ਦੀ ਕਮਾਈ ਖਾ ਰਹੀ ਹਾਂ। ਕਹਿੰਦੀ ਕਹਿੰਦੀ ਉਸਦੀ ਆਵਾਜ਼ ਭਾਰੀ ਹੋ ਗਈ। ਉਸੇ ਵਕਤ ਫੋਨ ਦੀ ਘੰਟੀ ਦੁਬਾਰਾ ਵੱਜੀ। ਫੋਨ ਗੁਰਦੇਵ ਸਿੰਘ ਦਾ ਸੀ। ਡਰਦੇ ਮਾਰੇ ਨਿਹਾਲ ਕੌਰ ਨੇ ਫੋਨ ਨਾ ਚੱਕਿਆ, ਤਾਂ ਫਿਰ ਕਾਜਲ ਨੇ ਫੋਨ ਚੱਕ ਕੇ ਰੋਂਦੇ ਹੋਏ ਸਾਰੀ ਗੱਲ ਉਹਨਾਂ ਨੂੰ ਦੱਸੀ। ਗੁਰਦੇਵ ਸਿੰਘ ਗੁੱਸੇ ਵਿੱਚ ਬੋਲਿਆ, ਤੇਰੀ ਸੱਸ ਦਾ ਤਾਂ ਦਿਮਾਗ ਖਰਾਬ ਹੋ ਗਿਆ, ਮੇਰੀ ਹੁਣੇ ਇਸ ਨਾਲ ਗੱਲ ਕਰਵਾ। ਨਿਹਾਲ ਕੌਰ ਨੇ ਡਰਦੇ ਡਰਦੇ ਫੋਨ ਫੜ ਲਿਆ। ਉਧਰੋਂ ਗੁਰਦੇਵ ਸਿੰਘ ਬੋਲਿਆ, ਹੁਣੇ ਇਸੇ ਵਕਤ ਰਸੋਈ ਦਾ ਜਿੰਦਾ ਖੋਲ੍ਹ ਦੇ, ਨਹੀਂ ਤਾਂ ਮੈਂ ਤੈਨੂੰ ਘਰੋਂ ਕੱਢ ਦੇਵਾਂਗਾ। ਫਿਰ ਤੂੰ ਵੀ ਕੰਮ ਕਰਕੇ ਆਪਣਾ ਢਿੱਡ ਭਰੀਂ। ਆਪਣੇ ਪਤੀ ਦੀ ਫਟਕਾਰ ਸੁਣ ਕੇ ਨਿਹਾਲ ਕੌਰ ਨੇ ਚੁੱਪਚਾਪ ਜਾ ਕੇ ਰਸੋਈ ਦਾ ਜਿੰਦਰਾ ਖੋਲ੍ਹ ਦਿੱਤਾ ਤੇ ਆਪਣੇ ਕਮਰੇ ਵਿੱਚ ਜਾ ਕੇ ਬੈਠ ਗਈ। ਉਸ ਨੂੰ ਅੰਦਾਜ਼ਾ ਵੀ ਨਹੀਂ ਸੀ ਕਿ ਉਸ ਦੀ ਨੂੰਹ ਅਜਿਹਾ ਕਦਮ ਚੱਕ ਲਵੇਗੀ ਜਿਸ ਨਾਲ ਉਸ ਨੂੰ ਆਪਣੇ ਪਤੀ ਦੀਆਂ ਝਿੜਕਾਂ ਸੁਣਨੀਆਂ ਪੈਣਗੀਆਂ। ਉਸ ਨੂੰ ਤਾਂ ਲੱਗਿਆ ਸੀ ਕਿ ਕਾਜਲ ਨੂੰ ਥੋੜ੍ਹਾ ਪਰੇਸ਼ਾਨ ਕਰੂੰਗੀ ਤਾਂ ਉਹ ਆਪਣੇ ਆਪ ਘਰ ਛੱਡ ਕੇ ਚਲੀ ਜਾਊਗੀ। ਉਸ ਨੂੰ ਬਹੁਤ ਗੁੱਸਾ ਆ ਰਿਹਾ ਸੀ ਕਿ ਉਸ ਨੂੰ ਆਪਣੀ ਨੂੰਹ ਤੇ ਪੋਤੀ ਦਾ ਖਰਚਾ ਚੱਕਣਾ ਪੈ ਰਿਹਾ, ਜਦਕਿ ਸੱਚ ਤਾਂ ਇਹ ਸੀ ਕਿ ਜੋ ਰੁਪਏ ਪ੍ਰਦੀਪ ਦੇ ਇਲਾਜ ਵਿੱਚ ਖਰਚ ਹੋ ਰਹੇ ਸੀ, ਉਹ ਉਸੇ ਦੀ ਹੀ ਮਿਹਨਤ ਤੇ ਹੱਕ ਹਲਾਲ ਦੀ ਕਮਾਈ ਦੇ ਸੀ, ਨਾ ਕਿ ਗੁਰਦੇਵ ਸਿੰਘ ਦੀ ਪੈਨਸ਼ਨ ਦੇ। ਫਿਰ ਵੀ ਪਤਾ ਨਹੀਂ ਕਿਉਂ ਨੂੰਹ ਤੇ ਪੋਤੀ ਦਾ ਖਰਚਾ ਨਿਹਾਲ ਕੌਰ ਨੂੰ ਬੋਝ ਲੱਗਣ ਲੱਗਿਆ ਸੀ। ਖੈਰ, ਕਾਜਲ ਨੇ ਪਹਿਲੀ ਵਾਰ ਅਜਿਹਾ ਫੈਸਲਾ ਲੈ ਕੇ ਅਜਿਹਾ ਡਰ ਪਾਇਆ ਕਿ ਹੁਣ ਤਾਂ ਨਿਹਾਲ ਕੌਰ ਕੁਝ ਕਹਿਣ ਤੋਂ ਪਹਿਲਾਂ ਹੀ ਕੰਬ ਜਾਂਦੀ ਕਿ ਇਹ ਫਿਰ ਤੋਂ ਕੋਈ ਅਜਿਹਾ ਕਦਮ ਨਾ ਚੱਕ ਲਵੇ ਤੇ ਗੱਲ ਪੂਰੇ ਮੁਹੱਲੇ ਵਿੱਚ ਫੈਲ ਜਾਵੇ। ਉਂਝ ਵੀ ਉਸਨੂੰ ਆਪਣੀ ਇੱਜ਼ਤ ਦੀ ਬੜੀ ਪਰਵਾਹ ਸੀ। ਉਸਨੇ ਕਦੇ ਸੋਚਿਆ ਵੀ ਨਹੀਂ ਸੀ ਕਿ ਕਾਜਲ ਲੋਕਾਂ ਦੇ ਘਰ ਜਾ ਕੇ ਝਾੜੂ ਪੋਚਾ ਲਗਾਉਣ ਤੱਕ ਤਿਆਰ ਹੋ ਜਾਊਗੀ।
ਖੈਰ, ਉਸ ਦਿਨ ਤਾਂ ਮਾਮਲਾ ਸੰਭਲ ਗਿਆ। ਗੁਰਦੇਵ ਸਿੰਘ ਨਿਹਾਲ ਕੌਰ ਨਾਲ ਕਈ ਦਿਨਾਂ ਤੱਕ ਨਾਰਾਜ਼ ਰਿਹਾ ਕਿ ਉਸਨੇ ਅਜਿਹੀ ਹਰਕਤ ਕੀਤੀ ਹੀ ਕਿਉਂ, ਜਿਸ ਨਾਲ ਪੂਰੇ ਮੁਹੱਲੇ ਵਿੱਚ ਬਦਨਾਮੀ ਹੋ ਗਈ। ਤੇ ਇੱਧਰ ਨਿਹਾਲ ਕੌਰ ਵੀ ਪੂਰੇ ਮੁਹੱਲੇ ਵਿੱਚ ਇੱਕ ਬੁਰੀ ਸੱਸ ਦੇ ਰੂਪ ਵਿੱਚ ਬਦਨਾਮ ਹੋ ਚੁੱਕੀ ਸੀ। ਕਾਜਲ ਪੂਰੇ ਮਨ ਨਾਲ ਆਪਣਾ ਫਰਜ਼ ਨਿਭਾ ਰਹੀ ਸੀ। ਉਸਨੇ ਜੀ ਜਾਨ ਨਾਲ ਪਤੀ ਦੀ ਸੇਵਾ ਕੀਤੀ। ਗੁਰਦੇਵ ਸਿੰਘ ਨੇ ਪੁੱਤ ਦੇ ਇਲਾਜ ਵਿੱਚ ਪਾਣੀ ਦੀ ਤਰ੍ਹਾਂ ਪੈਸਾ ਬਹਾਇਆ। 6 ਮਹੀਨਿਆਂ ਦੇ ਅੰਦਰ ਹੀ ਪ੍ਰਦੀਪ ਫਿਰ ਤੋਂ ਆਪਣੇ ਪੈਰਾਂ 'ਤੇ ਖੜ੍ਹਾ ਹੋ ਗਿਆ ਤੇ ਨੌਕਰੀ ਦੀ ਤਲਾਸ਼ ਕਰਨ ਲੱਗਾ। ਆਖਿਰਕਾਰ 8 ਮਹੀਨੇ ਬਾਅਦ ਉਸ ਨੂੰ ਨੌਕਰੀ ਮਿਲ ਗਈ। ਕਾਜਲ ਨੇ ਸੁੱਖ ਦਾ ਸਾਹ ਲਿਆ, ਪਰ ਮੁਸ਼ਕਿਲ ਵਕਤ ਵਿੱਚ ਜੇ ਆਪਣੇ ਸਾਥ ਨਹੀਂ ਦੇਣਗੇ ਤਾਂ ਕੌਣ ਦਊਗਾ? ਪਰ ਗੁਰਦੇਵ ਸਿੰਘ ਨੇ ਕਦੇ ਵੀ ਇਸ ਗੱਲ ਦਾ ਅਹੰਕਾਰ ਨਹੀਂ ਕੀਤਾ ਕਿ ਉਸਨੇ ਇੰਨੇ ਮਹੀਨਿਆਂ ਤੱਕ ਇਕੱਲੇ ਹੀ ਪੂਰੇ ਘਰ ਦਾ ਖਰਚ ਚਲਾਇਆ। ਉਹਨਾਂ ਨੂੰ ਤਾਂ ਬਸ ਇਸ ਗੱਲ ਦਾ ਦੁੱਖ ਸੀ ਕਿ ਉਹਨਾਂ ਦੀ ਪਤਨੀ ਦੀ ਸੋਚ ਕਿੰਨੀ ਛੋਟੀ ਹੈ, ਜੋ ਉਸਨੂੰ ਆਪਣੀ ਨੂੰਹ ਤੇ ਪੋਤੀ ਦਾ ਖਰਚਾ ਚੱਕਣਾ ਭਾਰੀ ਲੱਗਣ ਲੱਗਿਆ ਸੀ। ਖੈਰ, ਮੁਸ਼ਕਿਲ ਵਕਤ ਬੀਤ ਚੁੱਕਿਆ ਸੀ, ਪਰ ਕਾਜਲ ਦੀਆਂ ਨਜ਼ਰਾਂ ਵਿੱਚ ਸੱਸ ਦਾ ਸਨਮਾਨ ਹਮੇਸ਼ਾ ਲਈ ਮਿਟ ਗਿਆ। ਹੁਣ ਉਹ ਦਿਲ ਤੋਂ ਉਹਨਾਂ ਦੀ ਇੱਜ਼ਤ ਨਹੀਂ ਸੀ ਕਰਦੀ, ਪਰ ਉਸਨੂੰ ਆਪਣੇ ਸਹੁਰਾ ਸਾਹਿਬ 'ਤੇ ਬਹੁਤ ਮਾਣ ਮਹਿਸੂਸ ਹੁੰਦਾ ਸੀ ਕਿ ਉਹ ਇੰਨੇ ਸਮਝਦਾਰ ਨੇ, ਜਿਨ੍ਹਾਂ ਨੇ ਮੁਸ਼ਕਿਲ ਸਮੇਂ ਵਿੱਚ ਪੂਰੇ ਪਰਿਵਾਰ ਨੂੰ ਸੰਭਾਲ ਕੇ ਰੱਖਿਆ। ਮੁਸ਼ਕਿਲ ਵਕਤ ਕਿਸੇ ਦੇ ਜੀਵਨ ਵਿੱਚ ਕਦੇ ਵੀ ਆ ਸਕਦਾ ਹੈ, ਪਰ ਉਦੋਂ ਆਪਣਿਆਂ ਦਾ ਸਾਥ ਸਭ ਤੋਂ ਵੱਡਾ ਸਹਾਰਾ ਹੁੰਦਾ ਹੈ। ਰਿਸ਼ਤਿਆਂ ਦੀ ਅਸਲੀ ਪਰਖ ਤੰਗਹਾਲੀ ਵਿੱਚ ਹੀ ਹੁੰਦੀ ਹੈ। ਜੋ ਸਾਥ ਨਿਭਾਉਂਦੇ ਨੇ, ਉਹੀ ਅਸਲੀ ਰਿਸ਼ਤੇ ਨੇ ਤੇ ਇਸ ਨਾਲ ਰਿਸ਼ਤੇ ਹੋਰ ਵੀ ਮਜ਼ਬੂਤ ਬਣਦੇ ਨੇ। ਉਮੀਦ ਕਰਦੀ ਹਾਂ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ। ਆਪਣੇ ਕੀਮਤੀ ਵਿਚਾਰ ਕਮੈਂਟ ਬਾਕਸ ਰਾਹੀਂ ਲਿਖ ਕੇ ਜ਼ਰੂਰ ਸਾਂਝੇ ਕਰਿਓ। ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਵੋ, ਤਾਂ ਕਿ ਇਹੋ ਜਿਹੀਆਂ ਛੋਟੀਆਂ ਵੱਡੀਆਂ ਦਿਲ ਨੂੰ ਛੂਹ ਜਾਣ ਵਾਲੀਆਂ ਕਹਾਣੀਆਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਕਹਾਣੀ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ। ਕਹਾਣੀ ਸੁਣਨ ਲਈ ਬਹੁਤ ਬਹੁਤ ਧੰਨਵਾਦ।